ਅਕਸਰ ਅਸੀਂ ਨਵਾਂ ਗੁਟਕਾ ਸਾਹਿਬ ਤਾਂ ਲੈ ਆਉਂਦੇ ਹਾਂ, ਪਰ ਪੁਰਾਣੇ ਨੂੰ ਕਿਸੇ ਕੋਨੇ ਵਿੱਚ ਰੱਖ ਦਿੰਦੇ ਹਾਂ। ਪਰ ਇਹ ਬਿਲਕੁਲ ਗਲਤ ਹੈ, ਕਿਉਂਕਿ ਗੁਰੂ ਜੀ ਦੀ ਬਾਣੀ ਸਿਰਫ ਕਾਗਜ਼ ਤੇ ਲਿਖੇ ਸ਼ਬਦ ਨਹੀਂ, ਉਹ ਆਪ ਗੁਰੂ ਦਾ ਸਰੂਪ ਹੈ। ਹੁਣ ਸਵਾਲ ਇਹ ਹੈ, ਜਦੋਂ ਗੁਟਕਾ ਸਾਹਿਬ ਜਾਂ ਪੋਥੀ ਸਾਹਿਬ ਬਹੁਤ ਪੁਰਾਣਾ ਜਾਂ ਖੰਡਿਤ ਹੋ ਜਾਵੇ ਤਾਂ ਕੀ ਕਰੀਏ? ਸਿੱਖ ਮਰਿਆਦਾ ਅਨੁਸਾਰ ਉਸ ਵੇਲੇ ਕਿਹਾ ਜਾਂਦਾ ਹੈ ਕਿ ਗੁਟਕਾ ਸਾਹਿਬ ਹੁਣ ਵਰਿੱਧ ਹੋ ਗਿਆ ਹੈ। ਜਿਵੇਂ ਕਿਸੇ ਜੀਵ ਦਾ ਸਤਿਕਾਰ ਨਾਲ ਸੰਸਕਾਰ ਕੀਤਾ ਜਾਂਦਾ ਹੈ, ਉਵੇਂ ਹੀ ਗੁਰੂ ਸਰੂਪ ਬਾਣੀ ਦਾ ਵੀ ਸਨਮਾਨ ਨਾਲ ਸੰਸਕਾਰ ਕੀਤਾ ਜਾਂਦਾ ਹੈ, ਜਿਸ ਨੂੰ ਕਿਹਾ ਜਾਂਦਾ ਹੈ ਅਗਨ ਭੇਟ। ਪਰ ਇਹ ਗੱਲ ਧਿਆਨ ਵਿੱਚ ਰੱਖਣੀ ਬਹੁਤ ਜ਼ਰੂਰੀ ਹੈ, ਘਰ ਵਿੱਚ ਕਦੇ ਵੀ ਗੁਟਕਾ ਸਾਹਿਬ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਅਗਨ ਭੇਟ ਨਹੀਂ ਕਰਨੀ। ਇਸ ਲਈ ਦੁਨੀਆ ਭਰ ਵਿੱਚ ਦੋ ਹੀ ਇਤਿਹਾਸਿਕ ਸਥਾਨ ਹਨ ਜਿੱਥੇ ਇਹ ਸੇਵਾ ਪੂਰੀ ਮਰਿਆਦਾ ਨਾਲ ਨਿਭਾਈ ਜਾਂਦੀ ਹੈ। ਪਹਿਲਾ ਗੁਰਦੁਆਰਾ ਸ਼੍ਰੀ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ। ਇੱਥੇ ਤੀਜੀ ਪਾਤਸ਼ਾਹੀ ਨੂੰ ਗੁਰਿਆਈ ਮਿਲੀ ਤੇ ਇਹ ਨਗਰ ਉਹਨਾਂ ਦੀ ਕਰਮ ਭੂਮੀ ਹੈ। ਦੂਜਾ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਜ਼ਿਲ੍ਹਾ ਬਠਿੰਡਾ। ਦਸ਼ਮੇਸ਼ ਪਿਤਾ ਜੀ ਨੇ ਇਸੇ ਥਾਂ ਆਤਮਿਕ ਸ਼ਕਤੀ ਨਾਲ ਆਪਣੇ ਅਨੁਭਵ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਪਾਠ ਲਿਖਵਾਇਆ। ਇਹਨਾਂ ਥਾਵਾਂ ਤੇ ਪੁਰਾਣੇ ਗੁਟਕੇ, ਪੋਥੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਸੇਵਾ ਤੇ ਦੇਖਭਾਲ ਮਰਿਆਦਾ ਅਨੁਸਾਰ ਕੀਤੀ ਜਾਂਦੀ ਹੈ। ਸਤਿ ਸ੍ਰੀ ਅਕਾਲ।